ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਹੁੰਦਾ ਸਿੱਖੀ ਨਾਲ ਪਿਆਰ। ਕੈਨੇਡਾ ਦੇ ਕੈਲਗਰੀ 'ਚ ਇੱਕ ਬੇਵਕੂਫ ਬੰਦੇ ਨੇ ਰਾਤ ਨੂੰ ਆਪਣੇ ਦੁਸ਼ਮਣ ਤੋਂ ਬਦਲਾ ਲੈਣ ਲਈ ਉਸਦੇ ਘਰ ਨੂੰ ਅੱਗ ਲਗਾ ਦਿੱਤੀ। ਅੱਗ ਇੰਨੀ ਵੱਧ ਗਈ ਕਿ ਨੇੜੇ ਤੇੜੇ ਦੇ ਪੰਜ ਚਾਰ ਘਰਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਨ੍ਹਾਂ ਵਿੱਚ ਕੁਝ ਆਪਣੇ ਪੰਜਾਬੀਆਂ ਦੇ ਘਰ ਸੀ ਤੇ ਕੁਝ ਪਾਕਿਸਤਾਨੀ ਲੋਕਾਂ ਦੇ। ਇਹ ਗੁਰਸਿੱਖ ਰਾਤ ਨੂੰ ਆਪਣੇ ਘਰ ਸੁੱਤਾ ਪਿਆ ਸੀ ਤੇ ਜਦੋਂ ਬਾਹਰੀ ਥਾਈਂ ਲਾਟਾਂ ਨਿਕਲਦੀਆਂ ਦੇਖੀਆਂ ਤਾਂ ਆਵਾਜ਼ਾਂ ਮਾਰ ਕੇ ਆਪਣੇ ਘਰ ਦੇ ਮੈਂਬਰ ਉਠਾਏ ਤੇ ਅੱਗ ਬੁਝਾਉਣ ਤੋਂ ਪਹਿਲਾਂ ਘਰ ਵਿੱਚ ਪਏ ਗੁਰੂ ਸਾਹਿਬ ਦੇ ਸਰੂਪ ਤੇ ਗੁਟਕਾ ਸਾਹਿਬ ਸਤਿਕਾਰ ਸਹਿਤ ਆਪਣੇ ਸਿਰ ਉੱਪਰ ਉਠਾ ਕੇ ਬਾਹਰ ਲੈ ਆਇਆ ਤੇ ਐਨੇ ਸਮੇਂ ਵਿੱਚ ਘਰ ਸੜ ਕੇ ਸੁਆਹ ਹੋ ਗਿਆ। ਘਰ ਵੀ ਕਾਹਦਾ, ਮਹਿਲ ਹੀ ਸੀ। ਤੇ ਬਾਹਰ ਆ ਕੇ ਰੱਬ ਦਾ ਲੱਖ ਵਾਰ ਸ਼ੁਕਰਾਨਾ ਕੀਤਾ ਕਿ ਘਰ ਦਾ ਕੋਈ ਚੱਕਰ ਨਹੀਂ, ਪਰ ਵਾਹਿਗੁਰੂ ਮੈਂ ਸਰੂਪ ਸਹੀ ਸਲਾਮਤ ਬਾਹਰ ਲੈ ਆਇਆ। ਸੋ ਅਜਿਹੇ ਗੁਰਸਿੱਖਾਂ ਦੇ ਦੁਬਾਰਾ ਮਹਿਲ ਬਣਨ 'ਚ ਕੋਈ ਬਹੁਤਾ ਸਮਾਂ ਨਹੀਂ ਲੱਗਦਾ, ਪਰ ਵਾਹਿਗੁਰੂ ਸੁਮੱਤ ਬਖਸ਼ੇ ਅੱਗ ਲਾਉਣ ਵਾਲੇ ਬੇਵਕੂਫਾਂ ਨੂੰ। ਇਹ ਗੁਰਸਿੱਖ ਰਾਤ ਨੂੰ ਆਪਣੇ ਘਰ ਸੁੱਤਾ ਪਿਆ ਸੀ ਤੇ ਜਦੋਂ ਬਾਹਰੀ ਥਾਈਂ ਲਾਟਾਂ ਨਿਕਲਦੀਆਂ ਦੇਖੀਆਂ ਤਾਂ ਆਵਾਜ਼ਾਂ ਮਾਰ ਕੇ ਆਪਣੇ ਘਰ ਦੇ ਮੈਂਬਰ ਉਠਾਏ ਤੇ ਅੱਗ ਬੁਝਾਉਣ ਤੋਂ ਪਹਿਲਾਂ ਘਰ ਵਿੱਚ ਪਏ ਗੁਰੂ ਸਾਹਿਬ ਦੇ ਸਰੂਪ ਤੇ ਗੁਟਕਾ ਸਾਹਿਬ ਸਤਿਕਾਰ ਸਹਿਤ ਆਪਣੇ ਸਿਰ ਉੱਪਰ ਉਠਾ ਕੇ ਬਾਹਰ ਲੈ ਆਇਆ ਤੇ ਐਨੇ ਸਮੇਂ ਵਿੱਚ ਘਰ ਸੜ ਕੇ ਸੁਆਹ ਹੋ ਗਿਆ। ਘਰ ਵੀ ਕਾਹਦਾ, ਮਹਿਲ ਹੀ ਸੀ। ਤੇ ਬਾਹਰ ਆ ਕੇ ਰੱਬ ਦਾ ਲੱਖ ਵਾਰ ਸ਼ੁਕਰਾਨਾ ਕੀਤਾ ਕਿ ਘਰ ਦਾ ਕੋਈ ਚੱਕਰ ਨਹੀਂ, ਪਰ ਵਾਹਿਗੁਰੂ ਮੈਂ ਸਰੂਪ ਸਹੀ ਸਲਾਮਤ ਬਾਹਰ ਲੈ ਆਇਆ। ਸੋ ਅਜਿਹੇ ਗੁਰਸਿੱਖਾਂ ਦੇ ਦੁਬਾਰਾ ਮਹਿਲ ਬਣਨ 'ਚ ਕੋਈ ਬਹੁਤਾ ਸਮਾਂ ਨਹੀਂ ਲੱਗਦਾ, ਪਰ ਵਾਹਿਗੁਰੂ ਸੁਮੱਤ ਬਖਸ਼ੇ ਅੱਗ ਲਾਉਣ ਵਾਲੇ ਬੇਵਕੂਫਾਂ ਨੂੰ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।